ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਆ ਅੱਗੇ ਵੀ ਲਾਈਆਂ ਆਂ ਗੱਡੀਆਂ ਨਾਲ ਲਈ ਭਜਾ ਆ ਅਗਲੇ ਨਾਲ ਅੱਗੇ ਤੇ ਮੈਸੇਜ ਕੀਤਾ ਉਹਨਾਂ ਨੇ ਹਸਪਤਾਲੋਂ ਕੋਈ ਬਿਢਾਲੀ ਤੇ ਹਾਂ ਜੀ ਉਹ ਵੀ ਫਿਰ ਫੜੇ ਗਏ ਸੱਜੋ ਜਾ ਕੇ ਫਿਰ ਮਿਲ ਪਿਆ ਨੂੰ ਫਿਰ ਤਾਂ ਸ਼ਹਿਰ ਘੁੰਮ ਕਮਗੇ ਗੰਤੀ ਯਾਰਾ ਵੇਖੋ ਸਵਾ ਭਾਜੀ ਵੇਖੋ ਅਸੀਂ ਆਹ ਦਾ ਨਾ ਕੋਈ ਵੈਰ ਰੋਗ ਨਹੀਂ ਚਾਹਨੇ ਆ ਵੀ ਬੱਚੇ ਬੱਚੇ ਰਹਿਣ ਵੇਖੋ ਜਿਤਨਾ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਦੇ ਇਤਰਾ ਮਤਲਬ ਫਾਇਰਿੰਗ ਵੀ ਹੋਈ ਹੈ ਜਦੋਂ ਸਰندر ਸਿੰਘ ਜੀ ਟ੍ਰਾਫਿਕ ਪੁਲਿਸ ਬਟਾਲਾ ਆ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਦੇ ਵਿੱਚ ਹੀ ਕਾਨੂੰਆ ਰੋਡ ਤੇ ਸ਼ਾਸਤਰੀ ਨਗਰ ਮੋੜ ਤੇ ਉਹ ਗੱਡੀ ਹੈ ਕਾਈ ਦਿੱਲੀ ਨੰਬਰ ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ ਸਾਰੇ ਬੰਦੇ ਛੜਕਦੇ ਲੋ ਖਲੋਤਿਆਂ ਨੂੰ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ ਗੱਡੀ ਪਿਹਡਾਲੀ ਤੋਂ ਤੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਦੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਉਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬੰਦੀ ਕਾਰਵਾਈ ਕਰਤੀ ਹੈ ਗੱਡੀ ਇੰਪਾਉਂਡ ਕਰਤੀ ਹੈ ਜੀ ਪਤਾ ਲੱਗਾ ਜੀ ਇਹ ਪੁਲਿਸ ਨੂੰ ਹੀ ਮਾਰਾ ਆਉਂਦੇ ਨੇ ਤੇ ਉੱਡ ਜਾਂਦੇ ਫਿਰ ਪੁਲਿਸ ਵਾਲੀ ਆਉਂਦੇ ਨੇ ਆਏ ਨੇ ਫੋਨ ਪਰ ਉਹਨਾਂ ਨੂੰ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ ਕਿਸੇ ਨੇ ਹਾਂ ਵੀ ਨਹੀਂ ਭਰੀ ਇਹਨਾਂ ਦੀ ਬੱਸ ਗੱਡੀ ਫਿਲਹਾਲ ਇਹਨੂੰ ਰੱਖੇ ਆ ਜੀ ਕਰਨਾ ਜੇ ਦੇ ਕੋ ਗਾਜ ਪੱਤਰ ਦੇ ਦੇਣਗੇ ਤੇ ਚਲਾਨ ਕਰ ਦੇਵਾਂਗੇ ਤੇ ਕੋਰ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ ਬੜੀ ਹਰਾਨੀ ਆ ਕਿ ਜਿੱਤਰਾ ਜਿੱਤਰਾ ਤੁਸੀਂ ਉਹਨਾਂ ਕੋ ਉਹਨਾਂ ਦੇ ਮਰਦਿਆਂ ਨਾਲ ਗੱਲ ਕਰਨੀ ਚਾਹੀਦੀ ਉਹ ਨਾ ਕਰਾਈ ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ ਗੱਲ ਇਹਨਾਂ ਦੇ ਮਾਪਾਤ ਮਾਪਬਾਪ ਤੱਕ ਗੱਲ ਇਹਨਾਂ ਦੀ ਪੂਰੇ ਧਿਆਨ ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਦੇ ਆ ਕੰਮ ਕਰਨਾ ਫਿਰ ਮਾਪੇ ਉਹਨੂੰ ਤੇ ਪਤਾ ਨਹੀਂ ਮਾਪੇ ਉਹ ਤੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਨਾ ਕੋਈ ਦੱਸਦੇ ਆ ਤੇ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆਂ ਤੇ ਮਾਪਿਆਂ ਨੂੰ ਪਤਾ ਕੋਈ ਨਹੀਂ ਵੀ ਮਾਪਿਆਂ ਦੇ ਧਿਆਨ ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਕਰਦੂਦ ਕੀਤੀ ਸ਼ਹਿਰ ਚ ਆ ਕੇ ਅਸੀਂ ਭਾਈ ਹਾਂ ਲੋ ਨਹੀਂ ਆਉਂਦੀ ਹੈ ਹਾਂ ਲੋ ਹਾਂਜੀ ਹਾਂਜੀ ਭਾਈ ਸਾਹਿਬ ਕੰਮ ਬੋਲਦੇ ਹੋ ਵਧੀਆ ਵਧੀਆ ਠੀਕ ਹੈ ਜੀ ਇਹ ਦੱਸਿਆ ਨਹੀਂ ਕੋਈ ਨਹੀਂ ਜੇ ਫੇਨਾ ਨਹੀਂ ਦੱਸਿਆ ਨਿਕਾ ਤੇ ਇਹਨਾਂ ਨੇ ਫਿਰ ਮਤਗੀਲਾ ਨਹੀਂ ਕਰਦ ਕੋਈ ਤੁਹਾਨੂੰ ਦੱਸਿਆ ਨਹੀਂ ਵੀ ਕੀ ਕੀਤਾ ਸੀ ਸਪੈਸ਼ਲ ਨਾਕਾ ਸਪੈਸ਼ਲ ਨਾਕਾ ਬੰਦੀ ਕੀਤੀ ਸੀ ਕਨੂਆ ਰੋਡ ਤੇ ਆ ਸਿੰਗਲ ਜਾਫ ਲਾ ਕੇ ਤੇ ਗੱਡੀ ਆਈ ਦਿੱਲੀ ਨੰਬਰ ਇਹਨੂੰ ਰੋਕਿਆ ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਅੱਗੇ ਵੀ ਲਾਈਆਂ ਅਸੀਂ ਗੱਡੀਆਂ ਨਾਲ ਲਈ ਭਜਾ ਆ ਅਗਲੇ ਨਾਕੇ ਤੇ ਮੈਸੇਜ ਕੀਤਾ ਉਹਨਾਂ ਨੇ ਹਸਪਤਾਲੋਂ ਕੋਈ ਬਿਦਾਲੀ ਤੇ ਹਾਂ ਜੀ ਉਹ ਵੀ ਫਿਰ ਫੜੇ ਗਏ ਸਰ ਤੋਂ ਜਾ ਕੇ ਫਿਰ ਮਿਲ ਪਿਆ ਨਗਰ ਦਾ ਸ਼ਹਿਰ ਘੁੰਮ ਕੰਮ ਕੇ